ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਉਦੋਂ ਨਾਲ ਵੀ ਘੰਟੇ ਦੇ ਵਿੱਚ ਹੀ ਵੇਖ ਗਿਆ ਮਾਲ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਜੀ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂ, ਇਹ ਤਾਜ਼ੀ ਸੂਈ ਤੋਂ ਕਰਦਾ, ਕੱਲ ਦੀ ਸੂਈ ਹੈ ਜੀ, ਪਰਸੋਂ ਦੀ।
ਠੀਕ ਆ।
ਹਾਂਜੀ।
ਆਹ ਬੱਚਾ ਜਿਹਦਾ ਆਹ ਕੱਟੀ ਤਾਜੀ ਸੂਈ, ਪਰਸੋਂ ਦੀ ਕਹਿੰਦੇ ਸੂਈ ਹੈ।
ਆਹ ਕੱਟੀ ਹੈ ਜੀ। ਹਾਂ,
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰ ਵੀ ਘਰ ਵਾਲਿਆਂ ਦਾ ਵੀ ਬਾਰਾਂ ਤੇਰਾਂ ਕਿਲੋ ਦਿੰਦੀ ਆ। ਹੁਣ ਆਪਣੇ ਘਰ ਬੜਾ ਕੋਈ ਦੋ ਡੰਗ ਮਿਲਨੇ ਨੌ ਦਸ ਕਿਲੋ ਦੇ ਵਿਚਕਾਰ ਜੋ।
ਠੀਕ ਆ। ਅੱਛਾ, ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਚਵਾ ਕੇ ਦੇਣਾ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਕੱਦ ਕਾਠ ਦੀ ਵੀ ਜਿਹੜੀ ਚੰਗੀ ਹੈ, ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵੇਖ ਕੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਹਰ ਵੀ ਜੀ ਅੱਗੇ ਨੂੰ ਬਾਜ਼ਾਰ ਥੋੜਾ ਜਿਹਾ ਡਾਊਨ ਹੋਇਆ, ਨਹੀਂ ਤੇ ਇਹੋ ਜਿਹੀ ਮੱਝ ਤੇ ਲੱਖ ਰੁਪਏ ਦੀ ਸੀ।
ਹਾਂਜੀ।
ਹੁਣ ਜਿਹੜੀ ਆਪਾਂ ਦੇ ਦਾਂਗੇ ਪਚਾਸੀ ਹਜ਼ਾਰ ਪਹੁੰਚ ਕਰ ਦਾਂਗੇ।
ਅੱਛਾ, ਪਚਾਸੀ 'ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ?
ਕਰ ਹਾਂ, ਕਰ ਦਾਂਗੇ ਰੁਪਏ ਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਆ ਨੀਲੀ ਦੀ ਝੋਟੀ, ਚੰਗੇ ਪਿੱਠ ਪੁੜੇ ਵਾਲੀ ਆ।
ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰ ਵੀ ਜੀ ਕੋਈ ਪੰਦਰਾਂ ਦਿਨਾਂ ਵੀਹ ਦਿਨ ਵਾਲੇ, ਉਹ ਕੱਟੀ ਜੇ ਇਹਦੀ ਪਰਲੀ ਵੀ।
ਬਾਕੀ ਚਲੋ ਹੈ ਤੇ ਮਹੀਨੇ ਦੇ ਲਾਗੇ ਹੀ ਆ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਚਾਰ ਪੰਜ ਦਿਨ ਉੱਪਰ ਥੱਲੇ ਵੀ ਹੋ ਸਕਦੇ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਹਰ ਵੀ ਇਹਦੇ ਥੱਲੇ ਵੀ ਨੌ ਦਸ ਕਿਲੋ ਦੁੱਧ ਤਿਆਰ ਆ। ਦੁੱਧ ਜ਼ਿਆਦਾ ਹੀ, ਇਹਨੇ ਦਿਹਾੜੀ ਜੀ ਨਹੀਂ ਲਾਇਆ, ਦੁੱਧ ਗਿਆਰਾਂ ਬਾਰਾਂ ਕਿਲੋ ਹੀ।
ਤਿਆਰ ਬਿਲਕੁਲ। ਅੱਛਾ, ਜਿਹੜਾ ਨੌ ਲੀਟਰ ਘਰੋਂ ਬਿਲਕੁਲ ਚਵਾ ਦੋਗੇ।
ਹੁਣ ਨੌ ਦਸ ਕਿਲੋ ਵਿੱਚ ਕਰ ਦੁੱਧ ਹਾਂ, ਚਵਾ ਕੇ ਦੇਣਾ ਵੀ ਜੀ।
ਤੋਰੋ ਹਾਂ ਫਿਰ ਇੱਕ। ਬਾਕੀ ਇਹ ਵੀ ਕੋਈ ਵੀ ਚਵਾ ਕੇ ਵੀ ਖੜੇ ਜੇ, ਅਸੀਂ ਬਾਰ-ਬਾਰ ਕਹਿੰਦੇ ਆ ਚਵਾ ਕੇ ਖੜੋ, ਤੇ ਜਿਹੜੇ ਵੀਰਾਂ ਨੇ ਖੜਨੀ ਉਹਨਾਂ ਦਾ ਵੀ ਫਰਜ਼ ਬਣਦਾ ਆਪਣੀ ਚਵਾਈ ਕਰਕੇ ਖੜਨ ਦਾ।
ਹਾਂਜੀ ਹਾਂਜੀ।
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚਲੋ ਇਹ ਵੀ ਚੰਗੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਕੋਈ ਹਰਪ੍ਰੀਤ ਕੋਈ ਸਾਂਭ ਵਾਲਾ ਲੈ ਜਾਣਾ, ਦੁੱਧ ਫੇਰ ਬਾਰਾਂ ਤੇਰਾਂ ਕਿਲੋ ਕਰ ਜੂਗੀ।
ਹਾਂਜੀ,
ਇਹ ਹਰਪ੍ਰੀਤ ਜਿਹੜੀ ਦੇ ਦੇਣੀ, ਇਹ ਪਝੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ।
ਠੀਕ ਆ। ਅੱਛਾ, ਪਝੱਤਰ ਹਜ਼ਾਰ 'ਚ ਪਹੁੰਚ ਗਏ।
ਇਹ ਪਝੱਤਰ ਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਬੱਚੇ ਤੋਂ ਬਿਨਾਂ ਜੇ?
ਹਾਂ, ਇਹ ਬੱਚੇ ਤੋਂ ਬਿਨਾਂ ਵੀ।
ਠੀਕ ਹੈ। ਇਹਦੇ ਕੋਲ ਦੁੱਧ ਕਿੰਨਾ
ਇਹਦੇ ਥੱਲੇ ਹਰਪ੍ਰੀਤ ਨੌ ਦਸ ਕਿਲੋ ਤਿਆਰ ਹੈ।
ਤਿਆਰ ਜਿਹੜਾ?
ਹਾਂਜੀ ਹਾਂਜੀ।
ਤੇ ਇਹ ਮਿਲਦੀ ਕਿਸ ਤਰ੍ਹਾਂ?
ਇਹ ਮਿਲਦੇ ਆ ਵੀ ਪਹਾੜੇ ਦੇ ਮਿਲਦੇ ਆ, ਕੋਈ ਟੀਕਾ ਟੂਕਾ ਨਹੀਂ ਮਿਲਦੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਬਾਕੀ ਥੱਲੇ ਚੰਗੀ ਬਣੀ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਜਾਇਜ਼ ਹੀ ਹੈ ਹਰਪ੍ਰੀਤ ਜੀ, ਇਹ ਸੱਠ ਹਜ਼ਾਰ ਚ ਪਹੁੰਚ ਕਰ ਦਾਂਗੇ।
ਕਿੰਨਾ? ਅੱਛਾ, ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨ ਤਾਨ ਤੇ ਸਾਰੀਆਂ 'ਚ ਹੀ ਹੋ ਜਾਣਗੇ।
ਹਾਂ, ਕੋਈ ਫੋਨ ਲਾਵੇ ਕੋਈ ਨਹੀਂ, ਮਾਨਤਾਨ ਕਰ ਦਾਂਗੇ ਹਰਪ੍ਰੀਤ ਜੀ। ਹਾਂ, ਸਾਰੇ ਕਰ ਦਾਂਗੇ ਹਰਪ੍ਰੀਤ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹਰਪ੍ਰੀਤ ਜੀ ਬੇਨਤੀ ਆ, ਸੂਈਆਂ ਸੂਈਆਂ ਇੱਥੇ ਆਓ, ਆਪਣੀ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ, ਬਾਕੀ ਜੋ ਵੀ ਆ ਸਾਰਾ ਕੁਝ ਇਹੀ ਹੈ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।